ਵਾਗਤ ਸਰ ਉਹਨਾਂ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਤਿਰੰਗਾ ਲਹਿਰਾਇਆ ਜਾਵੇਗਾ ਪ੍ਰੇਟ ਰਾਸ਼ਟਰੀ ਸਲੂਟ ਸਲਾਮੇ ਜਸ ਪਰੇਡ ਕਮਾਂਡਰ ਜੀ ਸਾਡੇ ਮੁੱਖ ਮਹਿਮਾਨ ਜੀ ਨੂੰ ਬੇਨਤੀ ਕਰ ਰਹੇ ਨੇ ਪਰੇਡ ਦਾ ਨਰੀਖਣ ਕਰਨ ਲਈ ਝੰਡਿਆ ਤਿਰੰਗਾ ਨਰਾਲੀ ਤੇਰੀ ਸ਼ਾਨ ਹੈ ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ ਸਾਡੇ ਮਾਜੋਗ ਮੁੱਖ ਮਹਿਮਾਨ ਜੀ ਮਾਜੋ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਅਮਨ ਅਰੋੜਾ ਜੀ ਵਿਸ਼ੇਸ਼ ਵਾਹਨ ਦੇ ਰਾਹੀਂ ਪਰੇਡ ਦਾ ਨਰੀਖਣ ਕਰਨ ਜਾ ਰਹੇ ਨੇ ਉਹਨਾਂ ਦਾ ਸਾਥ ਦੇ ਰਹੇ ਨੇ ਡਿਪਟੀ ਕਮਿਸ਼ਨਰ ਲੁਧਿਆਣਾ ਸ਼੍ਰੀ ਹਰਮਨ ਸਿੰਘ ਜੀ ਆਈਏਐਸ ਪੁਲਿਸ ਕਮਿਸ਼ਨਰ ਲੁਧਿਆਣਾ ਸ਼੍ਰੀ ਸੁਵਪਨ ਸ਼ਰਮਾ ਜੀ ਆਈਪੀਐਸ ਸਾਡੇ ਮਾਣਯੋਗ ਮੁੱਖ ਮਹਿਮਾਨ ਜੀ ਕਿਸੇ ਜਾਣ ਪਛਾਣ ਦੇ ਮਥਾਜ ਨਹੀਂ ਸਾਡੇ ਮਾਣਯੋਗ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਅਮਨ अरोड़ा ਜੀ ਜੋ ਲਗਾਤਾਰ ਦੂਜੀ ਵਾਰ ਮਹਾਨ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਸਥਾਨ ਦੀ ਨਮਾਇੰਦਗੀ ਕਰਨ ਦਾ ਮਾਣ ਰੱਖਦੇ ਹਨ ਇਸ ਵੇਲੇ ਪੰਜਾਬ ਸਰਕਾਰ ਵਿੱਚ ਚਾਰ ਮਹੱਤਵਪੂਰਨ ਵਿਭਾਗਾਂ ਦੀ ਅਗਵਾਈ ਕਰ ਰਹੇ ਹਨ ਜਿਨ੍ਹਾਂ ਵਿੱਚ ਨਵੀਂ ਤੇ ਨਵੇਂ ਆਉਣ ਜੋਗ ਊਰਜਾ ਸਰੋਤ ਪ੍ਰਿੰਟਿੰਗ ਤੇ ਸਟੇਸ਼ਨਰੀ ਪ੍ਰਸ਼ਾਸਕੀ ਸੁਧਾਰ ਤੇ ਸ਼ਿਕਾਇਤਾਂ ਨਿਵਾਰਣ ਅਤੇ ਰੁਜ਼ਗਾਰ ਉਤਪਤੀ ਤੇ ਸਿਖਲਾਈ ਸ਼ਾਮਲ ਹਨ ਆਮਰ ਅਰੋੜਾ ਜੀ ਸਮਾਜ ਲਈ ਬਿਹਤਰ ਕਾਰਗੁਜ਼ਾਰੀ ਦੀ ਅਟਲ ਬਚਨਬੱਤਾ ਤੇ ਲਗਨ ਨੇ ਉਹਨਾਂ ਨੂੰ ਬਹੁਤ ਛੋਟੀ ਉਮਰ ਵਿੱਚ ਹੀ ਇਮਾਨਦਾਰੀ ਨੈਤਿਕਤਾ ਤੇ ਜ਼ਿੰਮੇਵਾਰੀ ਵਾਲੀ ਨਿਸ਼ਕਾਮ ਸਿਆਸਤ ਦੇ ਨਾਲ ਜੋੜਿਆ ਹੈ ਸਾਡੀਆਂ ਪੁਲਿਸ ਵਿਭਾਗ ਦੀਆਂ ਟੁਕੜੀਆਂ ਦਾ ਨਰੀਖਣ ਕਰਦੇ ਹੋਏ ਸਾਡੇ ਮੁੱਖ ਮਹਿਮਾਨ ਜੀ ਸਾਨੂੰ ਮਾਣ ਹੈ ਸਾਡੇ ਇਹਨਾਂ ਬਹਾਦਰ ਜਵਾਨਾਂ ਤੇ ਪਾਈ ਕਿੰਨੀ ਸੋਹਣੀ ਵਰਦੀ ਹੈ ਸਾਡੀ ਪੁਲਿਸ ਬਹੁਤ ਕੰਮ ਕਰਦੀ ਹੈ ਸਭ ਮੇਲੇ ਵਿੱਚ ਤਿਹਾਰਾਂ ਦੇ ਖੜੇ ਹੁੰਦੇ ਵਿੱਚ ਵਜਾਰਾਂ ਦੇ ਦਿਨ ਰਾਤ ਇਹ ਆਪਣੀ ਡਿਊਟੀ ਬੜੀ ਜ਼ਿੰਮੇਵਾਰੀ ਦੇ ਨਾਲ ਨਿਭਾਉਂਦੇ ਨੇ ਸਾਡੇ ਮੁੱਖ ਮਹਿਮਾਨ ਜੀ ਵਿਸ਼ੇਸ਼ ਵਾਹਨ ਰਾਹੀਂ ਸਟੇਜ ਵੱਲ ਵਧਦੇ ਹੋਏ ਸਾਨੂੰ ਮਾਣ ਹੈ ਕਿ ਸਾਡੇ ਮਾਝੋਗ ਮੁੱਖ ਮਹਿਮਾਨ ਜੀ ਨੇ ਆਪਣੀ ਮਿਹਨਤ ਅਤੇ ਸਮਰਪਣ ਦੇ ਨਾਲ ਸਾਡਾ ਪੰਜਾਬੀਆਂ ਦਾ ਤੇ ਭਾਰਤੀਆਂ ਦਾ ਦਿਲ ਜਿੱਤਿਆ ਹੈ ਇੱਕ ਨਵੀਂ ਦਿਸ਼ਾ ਦਿੱਤੀ ਹੈ ਨਵੀਂ ਰੌਸ਼ਨੀ ਦਿੱਤੀ ਹੈ ਇਹਨਾਂ ਨੇ ਰਾਜਨੀਤੀ ਨੂੰ ਸੇਵਾ ਦੀ ਗੁਣਤੀ ਆਪ ਨੂੰ ਪਰਿਵਾਰ ਦੇ ਵਿੱਚੋਂ ਹੀ ਮਿਲੀ ਹੈ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਆਪ ਜੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਹੁੰਚੇ ਹੋਣ ਲੁਧਿਆਣਾ ਨਿਵਾਸੀਆਂ ਲਈ ਬੜੀ ਹੀ ਸ਼ਾਨ ਵਾਲੀ ਤੇ ਮਾਣ ਵਾਲੀ ਗੱਲ ਹੈ। ਆਪ ਜੀ ਵੱਲੋਂ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਆਧੁਨਿਕ ਸਿੱਖਿਆ ਦੇਣ ਲਈ ਹਰੇਕ ਸਰਕਾਰੀ ਸਕੂਲ ਵਿੱਚ ਰੋਬੋਟਿਕ ਲੈਬ ਸਥਾਪਿਤ ਕੀਤੀ ਗਈ ਹੈ ਜਿਹੜੀ ਕਿ ਸਾਡੇ ਬੱਚਿਆਂ ਲਈ ਬਹੁਤ ਹੀ ਲਾਭਦਾਇਕ ਹੈ। ਆਪ ਜੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸੰਘਰਸ਼ਸ਼ੀਲ ਹਨ। ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਮੁੱਖ ਮਹਿਮਾਨ ਜੀ ਵੱਲੋਂ ਗਵਾਰੇ ਜੋਗ ਨਸ਼ਿਆਂ ਵਿਰੁੱਧ ਤੇ ਇੱਕ ਨਵਾਂ ਸੁਨੇਹਾ ਦਿੰਦੇ ਹੋਏ ਸਾਡੇ ਮੁੱਖ ਮਹਿਮਾਨ ਜੀ ਇੱਕ ਸੰਦੇਸ਼ ਦੇ ਰਹੇ ਨੇ ਸਾਰੇ ਹੀ ਪੰਜਾਬ ਵਾਸੀਆਂ ਨੂੰ ਸਾਰੇ ਹੀ ਭਾਰਤ ਵਾਸੀਆਂ ਨੂੰ ਹੁਣ ਸਾਡੇ ਮੁੱਖ ਮਹਿਮਾਨ ਜੀ ਵੱਲੋਂ ਆਂ ਗਿਆ ਵਾਸੀਆਂ ਦੇ ਨਾਲ ਸੰਦੇਸ਼ ਦਿੱਤਾ ਜਾਵੇਗਾ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ ਬਹੁਤ ਹੀ ਪਾਵਨ ਔਰ ਪਵਿੱਤਰ ਦਿਹਾੜੇ ਦੇਸ਼ ਦੇ 79ਵੇਂ ਆਜ਼ਾਦੀ ਦਿਵਸ ਦੇ ਉੱਪਰ ਦੇਸ਼ ਦੇ ਮੈਂਚੈਸਟਰ ਵੱਜੋਂ ਜਾਣੇ ਜਾਂਦੇ ਲੁਧਿਆਣਾ ਸ਼ਹਿਰ ਦੇ ਮੇਰੇ ਸਾਰੇ ਹੀ ਸਤਕਾਰਯੋਗ ਸਾਥੀਓ ਮੇਰੇ ਵੀਰੋ ਹਾਜ਼ਰੀਨ ਸਭ ਤੋਂ ਪਹਿਲਾਂ ਗੁਰੂ ਕੀ ਫਤਿਹ ਪਰਵਾਨ ਕਰੋ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਾਥੀਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਆਜ਼ਰੀਨ ਬਹੁਤ ਬਹੁਤ ਮੁਬਾਰਕਾ ਤੁਹਾਨੂੰ ਸਾਰਿਆਂ ਨੂੰ ਕਿ ਅੱਜ ਆਪਾਂ ਸਾਰੇ ਦੇਸ਼ ਦਾ 79ਵਾਂ ਆਜ਼ਾਦੀ ਦਿਵਸ ਬੜੇ ਧੂਮ-ਧਾਮ ਦੇ ਨਾਲ ਲੁਧਿਆਣਾ ਦੇ ਵਿੱਚ ਮਨਾ ਰਹੇ ਹਾਂ ਮੇਰੇ ਵੀਰੋ ਮੇਰੀ ਭੈਣੋ ਇਹ ਉਹ ਆਜ਼ਾਦੀ ਹੈ ਜਿਹੜੀ ਕਿ ਸਾਡੇ ਆਜ਼ਾਦੀ ਦੇ ਪਰਵਾਨਿਆਂ ਨੇ ਯੋਧਿਆਂ ਨੇ ਬੜੀਆਂ ਸ਼ਹਾਦਤਾਂ ਤੋਂ ਬਾਅਦ ਆਪਾਂ ਨੂੰ ਲੈ ਕੇ ਦਿੱਤੀ ਆਪਾਂ ਯਾਦ ਕਰੀਏ ਮਹਾਤਮਾ ਗਾਂਧੀ ਜੀ ਨੂੰ ਆਪਾਂ ਯਾਦ ਕਰੀਏ ਸ਼ਹੀਦ ਭਗਤ ਸਿੰਘ ਜੀ ਨੂੰ ਉਧਮ ਸਿੰਘ ਜੀ ਨੂੰ ਲਾਲਾ ਲਾਜਪਤ ਰਾਏ ਜੀ ਨੂੰ ਕਰਤਾਰ ਸਿੰਘ ਸਰਾਭਾ ਕਰਨੈਲ ਸਿੰਘ ਜਿਸਰੂ ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਸਾਰੀ-ਸਾਰੀ ਉਮਰ ਆਪਣੀਆਂ ਛੋਟੀਆਂ ਉਮਰਾਂ ਦੇ ਵਿੱਚ ਦੇਸ਼ ਦੇ ਉੱਪਰੋਂ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਤੇ ਅੱਜ ਉਹਨਾਂ ਮਹਾਨ ਯੋਧਿਆਂ ਦੀ ਆਜ਼ਾਦੀ ਲੈ ਕੇ ਜੋ ਉਹਨਾਂ ਨੇ ਆਪਾਂ ਨੂੰ ਦਿੱਤੀ ਮੈਂ ਸਮਝਦਾ ਕਿ ਇਹ ਦਿਨ ਜਿੰਨੇ ਤੁੰਤਾਲ ਨਾਲ ਮਨਾਇਏ ਤੇ ਜਿੰਨਾ ਉਹਨਾਂ ਨੂੰ ਯਾਦ ਕਰ ਲਈਓ ਉਹਨਾਂ ਥੋੜਾ ਮੇਰੇ ਵੀਰੋ ਇਹ ਪਹਿਲੀ ਵਾਰੀ ਹੋਇਆ ਕਿ ਤਕਰੀਬਨ 76 ਸਾਲ ਆਜ਼ਾਦੀ ਦੇ ਬੀਤਣ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਇੱਕ ਇਹੋ ਜੀ ਸਰਕਾਰ ਆਈ ਕਿ ਜਿਸ ਨੇ ਰਾਜ ਭਵਨਾ ਤੋਂ ਸੌ ਨਾ ਚੁੱਕ ਕੇ ਸੌ ਕਿਥੋਂ ਚੁੱਕੀ 16 ਮਾਰਚ 2022 ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਨੇ ਖਟਕੜ ਕਲਾ ਸ਼ਹੀਦ ਭਗਤ ਸਿੰਘ ਜੀ ਦੀ ਉਸ ਪਵਿੱਤਰ ਧਰਤੀ ਦੀ ਮਿੱਟੀ ਮੱਥੇ ਨਾਲ ਲਾ ਕੇ ਉੱਥੇ ਨਤਮਸਤਕ ਹੋ ਕੇ 600 ਚੱਕੀ ਕਿਉਂਗੇ ਅੱਜ ਜੋ ਕੁਝ ਵੀ ਅਸੀਂ ਲੋਕ ਹਾਂ ਉਹ ਸਾਰੇ ਦੇ ਸਾਰੇ ਉਹਨਾਂ ਮਹਾਨ ਆਜ਼ਾਦੀ ਦੇ ਪਰਵਾਨਿਆਂ ਦੀ ਸ਼ਹਾਦਤਾਂ ਦੀ ਵਜ੍ਹਾ ਕਰਕੇ ਆ ਇੱਥੇ ਹੀ ਬਸ ਨਹੀਂ ਇਹ ਪਹਿਲੀ ਵਾਰੀ ਹੋਇਆ ਕਿ ਸਿਆਸੀ ਲੀਡਰਾਂ ਦੀਆਂ ਫੋਟੋਆਂ ਦਫ਼ਤਰਾਂ ਦੇ ਵਿੱਚ ਨਾ ਲਾ ਕੇ ਉਹਨਾਂ ਦੋ ਮਹਾਨ ਸੰਸਥਾਵਾਂ ਦੀਆਂ ਫੋਟੋਆਂ ਲੱਗੀਆਂ ਸੰਸਥਾਵਾਂ ਮੈਂ ਇਸ ਕਰਕੇ ਕਹਿਣਾ ਕਿਉਂਕਿ ਚਾਹੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣ ਤੇ ਚਾਹੇ ਬਾਬਾ ਸਾਹਿਬ ਅੰਮੇਦਕਰ ਜੀ ਹੋਣ ਕਿ ਜਿਨ੍ਹਾਂ ਨੇ ਇੱਕ ਨਿਆਜ਼ਾਦੀ ਲੈ ਕੇ ਦਿੱਤੀ ਔਰ ਦੂਸਰੇ ਨੇ ਆਪਣੀ ਕਲਮ ਦੇ ਜ਼ਰੀਏ ਆਜ਼ਾਦੀ ਨੂੰ ਕਿਵੇਂ ਪਰਪੱਕ ਰੱਖਣਾ ਹੈ ਕਿਵੇਂ ਉਹਦੇ ਉੱਪਰ ਪਹਿਰਾ ਦੇਣਾ ਬਾਬਾ ਸਾਹਿਬ ਉਮੀਦ ਕਰਨੇ ਉਹ ਸੰਵਿਧਾਨ ਲਿਖ ਕੇ ਉਹਨਾਂ ਨੂੰ ਸਾਰੇ ਮੁਲਕ ਨੂੰ ਇੱਕ ਦਿਸ਼ਾ ਦਿੱਤੀ ਤੇ ਉਹਨਾਂ ਦੀਆਂ ਫੋਟੋਆਂ ਨੇ ਜਿਹੜੀਆਂ ਅੱਜ ਸਿਆਸੀ ਲੀਡਰਾਂ ਦੇ ਨੇ ਇਹਨਾਂ ਦੋ ਮਹਾਨ ਮਹਾਨ ਸ਼ਖਸੀਤਾਂ ਦੀਆਂ ਫੋਟੋਆਂ ਨੇ ਜਿਹੜੀਆਂ ਉਹ ਪਹਿਲੀ ਵਾਰੀ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਲੱਗਣੀਆਂ ਸ਼ੁਰੂ ਹੋਈਆਂ ਨੇ ਪਿਛਲੇ 3 ਸਾਲ ਤੋਂ ਇਸੇ ਤਰੀਕੇ ਦੇ ਨਾਲ ਸ਼ਹੀਦ ਭਗਤ ਸਿੰਘ ਜੀ ਦਾ ਇੱਕ ਆਦਮ ਕੱਦ ਬੁੱਤ ਜਦੋਂ ਚੰਡੀਗੜ੍ਹ ਤੁਸੀਂ ਉੱਤਰਦੇ ਹੋ 에어ਪੋਰਟ ਤੇ ਤਾਂਗੇ ਪਤਾ ਲੱਗੇ ਜਿਹੜੇ ਵੀ ਕੋਈ ਦੁਨੀਆ ਤੋਂ ਲੋਕ ਆਉਂਦੇ ਨੇ ਪੰਜਾਬ ਦੇ ਵਿੱਚ ਕਿ ਤੁਸੀਂ ਕਿੰਨਾ ਮਹਾਨ ਯੋਧਿਆਂ ਦੀ ਧਰਤੀ ਦੇ ਉੱਪਰ ਪੈਰ ਰੱਖਿਆ ਹੈ ਉਹਨਾਂ ਦਾ ਬੁੱਤ ਵੀ ਉੱਥੇ ਲੱਗਿਆ ਤੇ ਉਹਨਾਂ ਦੇ ਨਾਮ ਦੇ ਉੱਪਰ ਜੋ ਮੁਹਾਲੀ ਦਾ 에어ਪੋਰਟ ਹੈ ਉਹ ਸ਼ਹੀਦ ਉਦਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ ਮੈਂ ਸਮਝਦਾ ਕਿ ਉਹ ਉਪਰਾਲੇ ਸੀਗੇ ਜਿਹੜੇ ਕਿ ਬਹੁਤ ਲੰਮਾ ਸਮਾਂ ਪਹਿਲਾਂ ਹੋਣੇ ਬਣਦੇ ਸੀਗੇ ਪਰ ਇਸ ਦਾ ਸਿਹਰਾ ਤੇ ਇਸ ਦਾ ਮੈਂ ਸਮਝਦਾ ਕਿ ਖੁਸ਼ੀ ਹੈ ਜਿਹੜੀ ਉਹ ਇਹ ਸਰਕਾਰ ਨੂੰ ਪ੍ਰਾਪਤ ਹੋਣੀ ਸੀਗੀ ਸੋ ਉਹ ਇੱਕ ਅਸੀਂ ਆਪਣੀ ਜ਼ਿੰਮੇਵਾਰੀ ਮੇਰੇ ਵੀਰੋਂ ਨਿਭਾਈ ਸਾਥੀਓ ਮੇਰੇ ਵੀਰੋ ਇਹਨਾਂ ਮਹਾਨ ਯੋਧਿਆਂ ਨੇ ਆਪਣੀ ਆਜ਼ਾਦੀ ਲੈ ਕੇ ਦੇਣ ਦੇ ਲਈ ਜਾਣਾ ਇਸ ਕਰਕੇ ਨਹੀਂ ਵਾਰੀਆਂ ਕਿ ਸਿਰਫ ਔਰ ਸਿਰਫ ਰਾਜ ਬਦਲਦੇ ਰਹਿਣ ਨਾ ਜਾਂ ਕੋਈ ਰਾਜ ਭਾਗ ਭੋਗਣ ਦੇ ਲਈ ਕਿਸੇ ਇਹ ਇੱਕ ਵਿਅਕਤੀ ਵਿਸ਼ੇਸ਼ ਨੂੰ ਜਾਂ ਪਾਰਟੀ ਲਈ ਪਰ ਇਸ ਕਰਕੇ ਜਾਣਾ ਵਾਰੀਆਂ ਕਿ ਸਹੀ ਮਾਇਨੇ ਦੇ ਵਿੱਚ ਆਜ਼ਾਦੀ ਦਾ ਆਨੰਦ ਹੈ ਜਿਹੜਾ ਸਾਰੇ ਮਾਨਸਿਕਨ ਉਹਦੀ ਸੰਭਵ ਸੀਗਾ ਜਦ ਦੇਸ਼ ਦੇ ਲੋਕਾਂ ਨੂੰ ਚੰਗੀ ਤਰੀਕੇ ਦੇ ਨਾਲ ਸਿੱਖਿਅਤ ਕੀਤਾ ਜਾਵੇ ਉਹਨਾਂ ਨੂੰ ਚੰਗੀਆਂ ਸਹੂਲਤਾਂ ਦਿੱਤੀਆਂ ਜਾਣ ਤੇ ਇਹਦੇ ਉੱਪਰ ਵੱਡੇ ਉਪਰਾਲੇ ਜਿਹੜੇ ਤੁਹਾਡੀ ਆਪਣੀ ਸਰਕਾਰ ਪੰਜਾਬ ਸਰਕਾਰ ਭਵੰਤਪਨਜੀ ਸਰਕਾਰ ਨੇ ਕੀਤੇ ਸਿੱਖਿਆ ਦੀ ਜਦੋਂ ਗੱਲ ਕਰਦੇ ਆ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਬੜੇ ਲੰਬੇ ਸਮੇਂ ਬਾਅਦ ਪਹਿਲੀ ਵਾਰੀ 2024 ਦੇ ਵਿੱਚ ਸਿੱਖਿਆ ਦੇ ਖੇਤਰ ਦੇ ਵਿੱਚ ਨੈਸ਼ਨਲ ਅਚੀਵਮੈਂਟ ਅਵਾਰਡ ਹੈ ਜਿਹੜਾ ਉਹ ਪੰਜਾਬ ਨੂੰ ਮਿਲਿਆ ਜਿਹੜਾ ਕਿ ਮੈਂ ਸਮਝਦਾ ਕਿ ਬਹੁਤ ਵੱਡੇ ਮਾਣ ਵਾਲੀ ਗੱਲ ਸੀ ਇਸੇ ਤਰੀਕੇ ਦੇ ਨਾਲ ਇੱਥੋਂ ਟੀਚਰਜ਼ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਕਿ ਕਿਸ ਤਰੀਕੇ ਦਾ ਸਿੱਖਿਆ ਦਾ ਵਿੱਦਿਆ ਦਾ ਪ੍ਰਦਾਨ ਹੁੰਦਾ ਹੈ ਉਹਦੇ ਬਾਰੇ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਦੇ ਲਈ ਭੇਜਿਆ ਗਿਆ 118 ਸਕੂਲ ਆਫ ਫੈਮਿਨਿਸ ਦੇ ਜਿਹੜੇ ਉਹ ਬਣਾਏ ਜਾ ਰਹੇ ਨੇ ਆਪਦੀ نسل ਔਰ ਫਸਲ ਨੂੰ ਸੰਭਾਲਣ ਦੇ ਮਕਸਦ ਦੇ ਨਾਲ ਹੈਲਥ ਸਿਹਤ ਖੇਤਰ ਦੇ ਵਿੱਚ ਵੱਡੇ ਪੱਧਰ ਦੇ ਉਪਰਾਲੇ ਨੇ ਜਿਹੜੇ ਉਹ ਹੋ ਰਹੇ ਨੇ ਗਰਾਉਂਡ ਲੈਵਲ ਤੇ ਹਰ ਘਰ ਤੱਕ ਚੰਗੀ ਸਿਹਤ ਸਹੂਦਾਵਾਂ ਮਿਲ ਸਕਣ 881 ਜੋ ਆਮ ਆਦਮੀ ਕਲੀਨਿਕ ਨੇ ਉਹ ਬਣ ਚੁੱਕੇ ਨੇ ਆਉਣ ਵਾਲੇ ਸਮੇਂ ਦੇ ਵਿੱਚ 200 ਹੋਰ ਬਣਨ ਜਾ ਰਹੇ ਨੇ ਔਰ ਇਹਨਾਂ ਦੇ ਵਿੱਚ ਮੈਨੂੰ ਦੱਸਦੇ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਹੁਣ ਤੱਕ ਤਕਰੀਬਨ ਪੌਣੇ 4 ਕਰੋੜ ਲੋਕ ਨੇ ਜਿਹੜੇ ਉਹ ਫਾਇਦਾ ਲੈ ਚੁੱਕੇ ਨੇ ਔਰ ਤਕਰੀਬਨ 1600 ਕਰੋੜ ਹੈ ਜਿਹੜਾ ਉਹ ਇਹਨਾਂ ਪੰਜਾਬੀਆਂ ਦੇ ਨੇ ਮੇਰੇ ਵੀਰਾਂ ਭੈਣਾਂ ਦੇ ਸਿਹਤ ਸਹੂਲਤਾ ਦੇ ਲਈ ਉਹ ਖਰਚਾ ਜਾ ਚੁੱਕਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹੋ ਜਿਹਾ ਇਨੀਸ਼ੀਏਟਿਵ ਇਹੋ ਜਿਹਾ ਉਪਰਾਲਾ ਜਿਹੜਾ ਕਿ ਸ਼ਾਇਦ ਮੁਲਕ ਦੇ ਵਿੱਚ ਪਹਿਲੀ ਵਾਰੀ ਕੋਈ ਰਾਜ ਸਰਕਾਰ ਲੈ ਰਹੀ ਹੈ ਹਰ ਘਰ ਨੂੰ ਮੇਰੇ ਵੀਰੋ ਭੈਣੋ ਹਰ ਘਰ ਨੂੰ 10 ਲੱਖ ਤੱਕ ਦਾ ਹੈਲਥ ਕਾਰਡ ਹੈ ਜਿਹੜਾ ਉਹ ਦੇਣ ਜਾ ਰਹੀ ਹੈ ਪੰਜਾਬ ਸਰਕਾਰ ਤਾਂ ਕਿ ਖੁਦਾ ਨਾ ਖਾਸਾ ਕੋਈ ਬਿਮਾਰੀ ਠਮਾਰੀ ਹੋ ਜਾਏ ਕੋਈ ਦਿੱਕਤ ਆ ਜਾਏ ਤੇ ਉਹਦਾ ਬੋਝ ਜਿਹੜਾ ਉਸ ਪਰਿਵਾਰ ਤੇ ਨਾ ਪਵੇ ਉਹ ਜ਼ਿੰਮੇਵਾਰੀ ਹੈ ਜਿਹੜੀ ਉਹ ਤੁਹਾਡੀ ਆਪਣੀ ਪੰਜਾਬ ਸਰਕਾਰ ਹੈ ਉਹ ਚੱਕੇਗੀ ਇਹ ਬੜੀ ਜਲਦੀ ਇਹ ਹੈਲਥ ਕਾਰਡ ਹੈ ਜਿਹੜਾ ਉਹ ਅਸੀਂ ਜਾਰੀ ਕਰਨ ਜਾ ਰਹੇ ਹਾਂ ਇਸੇ ਤਰੀਕੇ ਦੇ ਨਾਲ ਮਹਿੰਗਾਈ ਦੀ ਮਾਰ ਤੋਂ ਤੁਹਾਨੂੰ ਰਾਹਤ ਦੇਣ ਦੇ ਲਈ ਪਿਛਲੇ ਸਵਾਤ ਤਿੰਨ ਸਾਲ ਤੋਂ 600 ਯੂਨਿਟ ਬਿਜਲੀ ਹਰ ਘਰ ਨੂੰ ਮੁਫਤ ਦਿੱਤੀ ਜਾ ਰਹੀ ਹੈ ਪਹਿਲੀ ਵਾਰੀ ਹੋਇਆ ਕਿ ਸਰਕਾਰਾਂ ਆਪ ਦੇ ਸੌਮੇ ਵੇਚਣ ਦੀਆਂ ਥਰਮਲ ਪਾਵਰ ਪਲਾਂਟ ਪ੍ਰਾਈਵੇਟ ਸੈਕਟਰ ਦੇ ਜੀਵੀਕੇ ਵਰਗੇ ਉਹ ਪੰਜਾਬ ਸਰਕਾਰ ਨੇ ਵਾਪਸ ਉਹਨਾਂ ਕੰਪਨੀਆਂ ਤੋਂ ਖਰੀਦੇ ਤਾਂ ਕਿ ਲੋਕਾਂ ਨੂੰ ਸਸਤੀ ਬਿਜਲੀ ਇਹ ਜਿਹੜੀ ਉਹ ਦਿੱਤੀ ਜਾ ਸਕੇ ਮੇਰੇ ਵੀਰੋ ਇਹ ਪਹਿਲੀ ਵਾਰੀ ਸ਼ਾਇਦ ਤੁਸੀਂ ਵੀ ਦੇਖਿਆ ਹੋਵੇ ਕਿ ਕੋਈ ਸਰਕਾਰ ਪਹਿਲੇ ਦਿਨ ਤੋਂ ਲੋਕਾਂ ਨੂੰ ਨੌکریاں ਦੇਣ ਦੇ ਲਈ ਵਚਨਬੱਸੀ ਅੱਜ ਜੋ ਪਿਛਲੇ ਸਮੇਂ ਦੇ ਵਿੱਚ ਬਾਹਰਲੇ ਮੁਲਕਾਂ ਨੂੰ ਮਾਈਗ੍ਰੇਸ਼ਨ ਦਾ ਇੱਕ ਟ੍ਰੈਂਡ ਬਣ ਚੁੱਕਿਆ ਸੀਗਾ ਉਹਨੂੰ ਠੱਲ ਪਾਉਣ ਦੇ ਲਈ 55000 ਤੋਂ ਵੀ ਵੱਧ ਸਰਕਾਰੀ ਨੌکریاں ਬਿਨਾ ਪੈਸਿਆਂ ਤੋਂ ਬਿਨਾ ਸਿਫਾਰਿਸ਼ਾਂ ਤੋਂ ਸਿਰਫ ਔਰ ਸਿਰਫ ਨੌਜਵਾਨ ਬੱਚਿਆਂ ਦੀ ਨੌਜਵਾਨ ਮੁੰਡੇ ਕੁੜੀਆਂ ਦੀ ਕਾਬਲੀਅਤ ਦੇ ਆਧਾਰ ਤੇ ਉੱਪਰ 55000 ਤੋਂ ਵੱਧ ਨੌਕਰੀਆਂ ਦੇਣ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਟੀਚੇ ਨੇ ਜਿਹੜੇ ਉਹ ਪੂਰੇ ਕੀਤੇ ਜਾਣਗੇ ਸੜਕਾਂ ਦੇ ਉੱਪਰ ਆਪਾਂ ਦੇਖਦੇ ਹਾਂ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਵੱਦ ਕਿਸਮਤੀ ਦੇ ਨਾਲ ਤੇ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ ਇਹ ਜ਼ਿੰਮੇਵਾਰੀ ਸਰਕਾਰ ਨੇ ਆਪਦੇ ਮੋੜਿਆਂ ਦੇ ਉੱਪਰ ਲਈ ਸੜਕ ਸੁਰੱਖਿਆ ਫੋਰਸ ਬਣਾਈ ਤੇ ਹੁਣ ਤੱਕ ਤਕਰੀਬਨ 35000 ਤੋਂ ਵੀ ਵੱਧ ਐਕਸੀਡੈਂਟਾਂ ਦੇ ਵਿੱਚ ਸੜਕ ਸੁਰੱਖਿਆ ਫੋਰਸ ਕਾਰਗਰ ਸਾਬਤ ਹੋ ਚੁੱਕੀ ਹੈ ਤੇ ਹਜ਼ਾਰਾਂ ਜਾਨਾਂ ਕੁਝ ਕੁ ਮਿੰਟਾਂ ਦੇ ਵਿੱਚ ਐਕਸੀਡੈਂਟ ਸਪੌਟ ਦੇ ਉੱਪਰ ਪਹੁੰਚ ਕੇ ਹਜ਼ਾਰਾਂ ਜਾਨਾਂ ਸੜਕ ਸੁਰੱਖਿਆ ਫੋਰਸ ਮੇਰੇ ਵੀਰੋ ਉਹ ਬਚਾ ਚੁੱਕੀ ਹੈ ਜੇ ਇਹ ਸਾਰਾ ਕੁਝ ਇਹ ਹੁਣ ਹੋ ਸਕਦਾ ਹੈ ਤੇ ਅੱਜ ਸੋਚਣ ਦੀ ਗੱਲ ਹੈ ਕਿ ਪਹਿਲਾਂ ਸਮਿਆਂ ਦੇ ਵਿੱਚ ਇਹ ਕਿਉਂ ਨਾ ਹੋਇਆ ਮੇਰੇ ਵੀਰੋ ਪੰਜਾਬ ਪੰਜ ਦਰਿਆਵਾਂ ਦੀ ਪੰਜ ਆਪਾਂ ਦੀ ਧਰਤੀ ਪੰਜਾਬ ਪਰ ਬਦਕਿਸਮਤੀ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਇੱਥੇ ਨਸ਼ਿਆਂ ਦਾ ਇੱਕ ਛੇਵਾਂ ਦਰਿਆ ਵਗਣਾ ਸ਼ੁਰੂ ਹੋਇਆ ਔਰ ਉਹ ਦਰਿਆ ਇੰਨਾ ਵਗਿਆ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਚਿੱਠੇ ਸੱਫਰ ਨੇ ਜਿਹੜੇ ਉਹ ਵਿਛ ਗਏ ਸਾਡੀ ਵਚਨਬੱਧਤਾ ਸੀ ਕਿ ਨਸ਼ਿਆਂ ਨੂੰ ਔਰ ਨਸ਼ੇ ਨਾਲ ਸੰਬੰਧਿਤ ਹਰ ਵਿਅਕਤੀ ਨੂੰ ਚਾਹੇ ਕੋਈ ਵੱਡਾ ਹੋਵੇ ਛੋਟਾ ਹੋਵੇ ਚਾਹੇ ਕੋਈ ਸਰਕਾਰੀ ਤੌਰ ਤੇ ਹੋਵੇ ਚਾਹੇ ਕੋਈ ਸਿਆਸੀ ਬੰਦਾ ਹੋਵੇ ਕੋਈ ਹੋਵੇ ਕੋਈ ਨਹੀਂ ਬਖਸ਼ਿਆ ਜਾਊਗਾ ਤੇ ਪੰਜਾਬ ਦੇ ਵਿੱਚ ਜੋ ਸੱਫਰ ਵਿਛਣੇ ਸ਼ੁਰੂ ਹੋਏ ਸੀਗੇ ਉਸ ਕਾਲੇ ਦੌਰ ਨੂੰ ਖਤਮ ਕਰਾਂਗੇ ਤੇ ਅੱਜ ਸਮੁੱਚਾ ਪੰਜਾਬ ਪੰਜਾਬ ਸਰਕਾਰ ਦੇ ਯੁੱਧ ਨਸ਼ਾ ਵਿਰੁੱਧ ਉਪਰਾਲੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਿਹਾ ਹੈ ਔਰ ਵੱਡੇ ਪੱਦਰ ਦੇ ਉੱਪਰ ਇਹਦੇ ਕਾਮਯਾਬੀਆਂ ਨੇ ਜਿਹੜੇ ਚਾਹੇ ਡਰਗ ਤਸਕਰਾਂ ਨੂੰ ਫੜਨ ਦੀ ਗੱਲ ਹੋਵੇ ਚਾਹੇ ਉਹਨਾਂ ਦੇ ਜੋ ਜੋ ਸਮਗਲਿੰਗ ਹੋ ਕੇ ਨਸ਼ੇ ਆਉਂਦੇ ਨੇ ਉਹਨਾਂ ਨੂੰ ਫੜਨ ਦੀ ਗੱਲ ਹੋਵੇ ਉਹਦੇ ਵਿੱਚ ਵੱਡੇ ਪੱਧਰ ਤੇ ਉੱਪਰ ਕਾਮਯਾਬੀ ਹੈ ਜਿਹੜੀ ਉਹ ਸਰਕਾਰ ਪਾ ਚੁੱਕੀ ਹੈ ਪਰ ਮੈਂ ਇਹ ਸਮਝਦਾ ਕਿ ਇਹ 100% ਕਾਮਯਾਬੀ ਉਹਦੀ ਸੰਭਵ ਹੋਊਗੀ ਜਦ ਇਕੱਲੇ ਇੱਕ ਸਰਕਾਰ ਤੇ ਜਾਂ ਮੁੱਖ ਮੰਤਰੀ ਜਾਂ ਸਾਡੇ ਲੋਕਾਂ ਤੇ ਜਾਂ ਪੁਲਿਸ ਤੇ ਨਹੀਂ ਜਦੋਂ ਪੰਜਾਬ ਦੇ 3 ਕਰੋੜ ਪੰਜਾਬੀ ਇਸ ਮਹਿੰਮ ਦੇ ਵਿੱਚ ਮੋੜੇ ਦੇ ਨਾਲ ਮੋੜਾ ਜੁੜ ਕੇ ਚੱਲਣਗੇ ਤੇ ਫਿਰ ਮੈਂ ਸਮਝਦਾ ਕਿ ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਨੂੰ ਆਪਾਂ ਮੋੜ ਦੁਆਰਾ ਨਸ਼ਾ ਮੁਕਤ ਆਪਕਰਨ ਦੇ ਵਿੱਚ 100% ਕਾਮਯਾਬ ਹੋਵਾਂਗੇ ਇਹਦੇ ਲਈ ਵਿਸ਼ੇਸ਼ ਉਪਰਾਲੇ ਸਰਕਾਰ ਵੱਲੋਂ ਕੀਤੇ ਗਏ ਨੇ ਆ ਬੀਤੇ ਦਿਨੀ ਤੁਸੀਂ ਦੇਖਿਆ ਹੋਵੇਗਾ ਕਿ ਪੰਜਾਬ ਅਹਿਜਾ ਪਹਿਲਾ ਸੂਬਾ ਬਣ ਗਿਆ ਮੁਲਕ ਦੇ ਵਿੱਚ ਜਿਸ ਦਾ ਆਪ ਐਂਟੀ ਡਰੋਨ ਟੈਕਨੋਲੋਜੀ ਹੈ ਜਿਹੜੀ ਕਿਉਂਕਿ 500 43 ਕਿਲੋਮੀਟਰ ਦਾ ਬਾਰਡਰ ਪੈਂਦਾ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਉੱਥੋਂ ਡਰੱਗਸ ਦੀ ਔਰ ਇਲੀਗਲ ਆਰਮਜ਼ ਦੀ ਸਪਲਾਈ ਬਹੁਤ ਹੁੰਦੀ ਸੀ ਤੇ ਐਂਟੀ ਡਰੋਨ ਟੈਕਨੋਲੋਜੀ ਪ੍ਰਾਪਤ ਕਰਨ ਵਾਲਾ ਤੇ ਉਹਨੂੰ ਲਾਗੂ ਕਰਨ ਵਾਲਾ ਪਹਿਲਾ ਸੂਬਾ ਜਿਹੜਾ ਮੁਲਕ ਦਾ ਸਾਥੀਓ ਮੇਰੇ ਵੀਰੋ ਉਹ ਬਣ ਚੁੱਕਿਆ ਤਾਂ ਕਿ ਨਸ਼ਾ ਮੁਕਤ ਪੰਜਾਬ ਆਪਾਂ ਬਣਾ ਸਕੀਏ ਐਸੇ ਲੜੀ ਔਰ ਕੜੀ ਦੇ ਵਿੱਚ ਖੇਡਾਂ ਮੈਂ ਸਮਝਦਾ ਕਿ ਇੱਕ ਵੱਡਾ ਰੋਲ ਅਦਾ ਕਰਦੀਆਂ ਨੇ ਪਿਛਲੇ 3 ਸਾਲਾਂ ਦੇ ਵਿੱਚ ਖੇਡਾਂਵਤਨ ਪੰਜਾਬ ਦੀਆਂ ਹੋਈਆਂ ਪਹਿਲੇ ਸਾਲ ਤਕਰੀਬਨ 3.5 ਲੱਖ ਲੋਕਾਂ ਨੇ ਫਿਰ 4.5 ਫਿਰ ਪਿਛਲੇ ਸਾਲ 5.5 ਲੱਖ ਤੱਕ ਲੋਕਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਇੱਕ ਖੇਡਾਂ ਦਾ ਮਾਹੌਲ ਬਣਨਾ ਸ਼ੁਰੂ ਹੋਇਆ ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਆਉਣ ਵਾਲੇ 1.5 ਸਾਲ ਦੇ ਵਿੱਚ ਪਿੰਡੋਂ ਪਿੰਡੀ ਹਰ ਜਗ੍ਹਾ ਦੇ ਉੱਪਰ ਜਿੱਥੇ ਵੀ ਜ਼ਰੂਰਤ ਹੋਏਗੀ ਉਸ ਜਗ੍ਹਾ ਦੀ ਜ਼ਰੂਰਤ ਦੇ ਮੁਤਾਬਕ ਖੇਟਾਂ ਦੀਆਂ ਫੈਸਿਲਿਟੀਆਂ ਨੇ ਜਿਹੜੇ ਕੰਪਲੈਕਸਿਸ ਨੇ ਔਰ ਸਪੋਰਟ ਸਟੇਡੀਅਮ ਨੇ ਜਿਹੜੇ ਉਹ ਬਣਾਏ ਜਾ ਰਹੇ ਨੇ ਮੇਰੇ ਵੀਰੋ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਪੰਜਾਬ ਦੀ ਜਿੰਦ ਜਾਨ ਕਿਸਾਨ ਤੇ ਕਿਸਾਨ ਦੀ ਜਿੰਦ ਜਾਨ ਉਹਦਾ ਖੇਤ ਔਰ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ ਪਿਛਲੇ ਸਮਿਆਂ ਦੇ ਵਿੱਚ ਇਹਨਾਂ 3.5 ਸਾਲਾਂ ਦੇ ਵਿੱਚ ਤਕਰੀਬਨ 7000 ਕਿਲੋਮੀਟਰ ਲੰਬੀਆਂ ਪਾਈਪਲਾਈਨਾਂ ਅੰਡਰਗਰਾਊਂਡ ਪਾਈਪਲਾਈਨਾਂ ਤਾਂ ਕਿ ਟੇਲ ਐਂਡ ਤੱਕ ਪਾਣੀ ਪਹੁੰਚਾਇਆ ਜਾ ਸਕੇ ਔਰ 18000 ਉਹ ਨਹਿਰੀ ਖਾਲ ਔਰ ਸੂਏ ਜਿਹੜੇ ਕਿ ਵਿਸਾਰੇ ਜਾ ਚੁੱਕੇ ਸੀਗੇ ਪਿਛਲੀਆਂ ਸਰਕਾਰਾਂ ਵੱਲੋਂ ਖਤਮ ਹੋ ਚੁੱਕੇ ਸੀਗੇ ਉਹਨਾਂ ਨੂੰ ਸੁਰਜੀਤ ਕਰਨ ਦਾ ਕੰਮ ਹੈ ਜਿਹੜਾ ਉਹ 4500 ਕਰੋੜ ਰੁਪਏ ਦੇ ਨਾਲ ਉਹ ਪੰਜਾਬ ਸਰਕਾਰ ਉਹ ਟੀਚਾ ਆਪਣਾ ਪੂਰਾ ਕਰ ਚੁੱਕਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤਕਰੀਬਨ 92% ਦੇ ਕਰੀਬ ਜੋ ਖੇਤੀਬਾੜੀ ਹੈ ਉਹ ਜੋ ਨਹਿਰੀ ਪਾਣੀ ਹੈ 92% ਹੈ ਜਿਹੜਾ ਉਹਦੀ ਯੂਟਿਲਾਈਜੇਸ਼ਨ ਹੈ ਜਿਹੜੀ ਜਿਹੜੀ ਕਿ 3 ਸਾਲ ਪਹਿਲਾਂ ਮਹਿਜ਼ 21% ਹੋਇਆ ਕਰੇਗੀ ਉਹ 92% ਤੱਕ ਪਹੁੰਚ ਜਾਏਗੀ ਆਉਣ ਵਾਲੇ ਡੇਢ ਸਾਲਾਂ ਦੇ ਵਿੱਚ ਸੋ ਮੇਰੇ ਵੀਰੋ بڑے ਉਪਰਾਲੇ ਨੇ ਜਿਹੜੇ ਕਿ ਮੈਂ ਸਮਝਦਾ ਕਿ ਸਰਕਾਰ ਤੁਹਾਡੀ ਆਪਣੀ ਸਰਕਾਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਹ ਪੂਰੇ ਕਰ ਰਹੀ ਹੈ ਮੇਰੇ ਆਪਣੇ ਮਹਿਕਮੇ ਗੁੱਡ ਗਵਰਨੈਂਸ ਦੇ ਵਿੱਚ ਸੇਵਾ ਕੇਂਦਰਾਂ ਦੇ ਵਿੱਚ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਿੱਥੇ ਤਕਰੀਬਨ 450 ਕਰੀਬ ਦੇ ਸਰਵਿਸਿਜ਼ ਸਮੇਂਬੱਧ ਤਰੀਕੇ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ ਤੇ ਉੱਥੇ ਪੰਜਾਬ ਇਹੋ ਜਿਹਾ ਪਹਿਲਾ ਸੂਬਾ ਬਣ ਚੁੱਕਿਆ ਜਿੱਥੇ 99.9% ਜੋ ਡਿਲੀਵਰੀ ਆਫ ਸਰਵਿਸਿਜ਼ ਆ ਵਿਦਨ ਟਾਈਮ ਲਾਈਨ ਯਾਨੀ ਕਿ 5ਵੇਂ ਦਿਨਾਂ ਦੇ ਵਿੱਚ ਲੋਕਾਂ ਨੂੰ ਸਰਵਿਸ ਦੇਣ ਦਾ ਉਹਨਾਂ ਦੇ ਕੰਮ ਕਰਨ ਦਾ ਕੰਮ ਹੈ ਜਿਹੜਾ ਉਹ 99.9% ਦੀ ਕਾਮਯਾਬੀ ਦੇ ਨਾਲ ਪੰਜਾਬ ਮੁਲਕ ਦਾਹਿ ਜਾ ਪਹਿਲਾ ਸੂਬਾ ਜਿਹੜਾ ਉਹ ਬਣ ਚੁੱਕਿਆ ਔਰ ਇਹਦੇ ਨਾਲ ਇੱਕ ਡਾਟਾ ਐਨਾਲਿਟਿਕਸ ਦਾ ਐਵਾਰਡ ਹੈ ਜਿਹੜਾ ਜੋ ਪਿਛਲੇ ਸਮੇਂ ਦੇ ਵਿੱਚ ਜੈਪੁਰ ਦੇ ਵਿੱਚ ਇੱਕ ਕਾਨਫਰੰਸ ਹੋਈ ਸਾਰੀਆਂ ਸਟੇਟਸ ਦੀ ਉਹਦੇ ਵਿੱਚ ਵੀ ਪੰਜਾਬ ਨੂੰ ਮਿਲਿਆ ਔਰ ਇਸ ਤੋਂ ਵੀ ਵੱਡੀ ਗੱਲ ਜੋ ਆਮ ਲੋਕਾਂ ਨੂੰ ਖੱਜਲ ਖਵਾਰੀ ਹੁੰਦੀ ਸੀ ਆ ਡਾਫਤਰਾਂ ਦੇ ਵਿੱਚ ਉਹਨਾਂ ਕੋਲ ਵੈਰੀਫਿਕੇਸ਼ਨਾਂ ਕਰਾਉਣ ਦੀ ਪੰਜਾਬ ਮੁਲਕ ਦਾ ਇਹ ਜਾ ਪਹਿਲਾ ਸੂਬਾ ਬਣ ਚੁੱਕਿਆ ਕਿ ਤੁਸੀਂ ਸੇਵਾ ਕੇਂਦਰ ਦੇ ਵਿੱਚ ਕੋਈ ਐਪਲੀਕੇਸ਼ਨ ਦਓ ਉੱਪਰੋਂ ਟਾਪ ਟੂ ਬਾਟਮ ਉੱਪਰ ਤੋਂ ਲੈ ਕੇ ਥੱਲੇ ਤੱਕ ਅਸੀਂ ਇਨਫੈਕਟ ਜੋ ਤੁਹਾਨੂੰ ਲੋਕਾਂ ਨੂੰ ਕਈ ਵਾਰੀ ਪਟਵਾਰੀ ਦੇ ਐਮਸੀ ਦੇ ਨੰਬਰਦਾਰਾਂ ਸਰਪੰਚਾਂ ਦੇ ਦਸਤਖਤ ਕਰਾਉਣ ਦੇ ਲਈ ਵੈਰੀਫਿਕੇਸ਼ਨਾਂ ਦੇ ਲਈ ਬਾਰ ਬਾਰ ਦਫ਼ਤਰਾਂ ਦੇ ਚੱਕਰ ਮਾਰਨੇ ਪੈਂਦੇ ਸੀਗੇ ਪੰਜਾਬ 45000 ਦੇ ਕਰੀਬ ਜੋ ਪਟਵਾਰੀ ਐਮਸੀ ਨੰਬਰਦਾਰ ਸਰਪੰਚ ਉਹਨਾਂ ਨੂੰ ਆਨਬੋਰਡ ਕਰ ਚੁੱਕਿਆ ਤਾਂ ਕਿ ਤੁਹਾਡੀ ਵੈਰੀਫਿਕੇਸ਼ਨ ਜਿਹੜੀ ਉਹ ਤੁਹਾਨੂੰ ਕਿਸੇ ਦਫਤਰ ਦਾ ਗੇੜਾ ਨਾ ਮਾਰਨਾ ਪਵੇ ਉਹ ਆਨਲਾਈਨ ਵੈਰੀਫਿਕੇਸ਼ਨਾਂ ਨੇ ਜਿਹੜੀਆਂ ਉਹ ਸਮੇਂਬੱਧ ਤਰੀਕੇ ਦੇ ਨਾਲ ਤੁਹਾਨੂੰ ਸਰਵਿਸੇ ਦੇ ਜਿਹੜੀਆਂ ਉਹ ਮਿਲਿਆ ਕਰਨ ਗਿਆ ਇਸੇ ਤਰੀਕੇ ਦੇ ਨਾਲ ਟਰਾਂਸਪੋਰਟ ਔਰ ਰੈਵਨਿਊ ਮਹਿਕਮਾ ਮਾਲ ਮਹਿਕਮਾ ਜਿਹਦੇ ਤਕਰੀਬਨ 37 ਸਰਵਿਸੇਸ ਦੋਨਾਂ ਦੀਆਂ ਮਿਲਾ ਕੇ ਜੋ ਜਿਹਦੇ ਲਈ ਤੁਹਾਨੂੰ ਦਫ਼ਤਰਾਂ ਦੇ ਚੱਕਰ ਮਾਰਨੇ ਪੈਂਦੇ ਸੀਗੇ ਇੱਕ ਦਫ਼ਤਰਾਂ ਦੀ ਗੁਲਾਮੀ ਦਾ ਮਾਹੌਲ ਪਿਛਲੇ ਸਰਕਾਰਾਂ ਦੇ ਸਮਿਆਂ ਦੇ ਵਿੱਚ ਬਣਿਆ ਰਿਹਾ ਉਸ ਤੋਂ ਆਜ਼ਾਦੀ ਦਿਵਾਉਣ ਦੇ ਲਈ ਇਹਨਾਂ ਦੋਨੋਂ ਮੈਕਮੇਂਦਿਆਂ 37 ਦੇ ਕਰੀਬ ਸਰਵਿਸਿਜ਼ ਨੇ ਜਿਹੜੀਆਂ ਉਹ ਆਨਲਾਈਨ ਕੀਤੀਆਂ ਗਈਆਂ ਨੇ ਤੇ ਉਹਦੇ ਵਿੱਚ ਮੈਂ ਸਮਝਦਾ ਕਿ ਖੱਜਲ ਖਵਾਰੀ ਹੈ ਜਿਹੜੀ ਲੋਕਾਂ ਦੀ ਉਹ ਬਿਲਕੁਲ ਖਤਮ ਹੋ ਜਾਏਗੀ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਇਸ ਤੋਂ ਇਲਾਵਾ ਮੇਰੇ ਵੀਰੋ ਤੁਸੀਂ ਇਨੀਸ਼ੀਏਟਿਵ ਸੁਣੇ ਹੋਣਗੇ ਈਜ਼ੀ ਰਜਿਸਟਰੀ ਈਜ਼ੀ ਜਮ੍ਹਾਂਬੰਦੀ ਈਜ਼ੀ ਇੰਤਕਾਲ ਜੋ ਖੱਜਲ ਖਵਾਰੀਆਂ ਦਾ ਮਾਹੌਲ ਪਿਛਲੇ ਸਮਿਆਂ ਦੇ ਵਿੱਚ ਬਣਿਆ ਹੋਇਆ ਸੀਗਾ ਇਹ ਸਾਰੀਆਂ ਚੀਜ਼ਾਂ ਅੱਜ ਦੀ ਤਾਰੀਖ ਦੇ ਵਿੱਚ ਗਵਰਨਮੈਂਟ ਦੇ ਪੋਰਟਲ ਦੇ ਉੱਪਰ ਤੁਸੀਂ ਜਾ ਕੇ ਅਪਲਾਈ ਕਰੋ ਵਿਦਿਨ ਲਿਮਿਟਿਡ ਟਾਈਮਲਾਈਨਸ ਬੱਜਵੇਂ ਦਿਨਾਂ ਦੇ ਵਿੱਚ ਇਹ ਸਰਵਿਸਿਜ਼ ਸਰਕਾਰ ਲੋਕਾਂ ਨੂੰ ਦੇਣ ਦੇ ਲਈ ਵਚਨਬੱਧ ਹੋਏਗੀ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਚੰਗਾ ਮਾਹੌਲ ਹੈ ਜਿਹੜਾ ਉਹ ਗਵਰਨੈਂਸ ਦਾ ਬਣੇਗਾ ਔਰ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਗਵਰਨੈਂਸ ਉਹੀ ਜਿਹਦੇ ਵਿੱਚ ਗਵਰਨਮੈਂਟ ਦੀ ਸਰਕਾਰੀ ਅਫਸਰਾਂ ਤੇ ਦਫ਼ਤਰਾਂ ਦੀ ਇੰਟਰਵੈਂਸ਼ਨ ਹੈ ਜਿਹੜੀ ਉਹ ਮਿਨਿਮਮ ਹੋਵੇ ਗਵਰਨੈਂਸ ਉਹੀ ਕਾਮਯਾਬ ਹੁੰਦੀ ਹੈ ਤੇ ਉਸੇ ਮਕਸਦ ਦੇ ਨਾਲ ਉਸੇ ਟੀਚੇ ਨੂੰ ਅਚੀਵ ਕਰਨ ਦੇ ਲਈ ਸਰਕਾਰ ਲੱਗੀ ਹੋਈ ਹੈ ਮੇਰੇ ਵੀਰੋ ਅੱਜ ਜਿੱਥੇ ਜਿੱਥੋਂ ਮੈਂ ਪਹਿਲਾਂ ਗੱਲ ਸ਼ੁਰੂ ਕੀਤੀ ਸੀਗੀ ਕਿ ਉਹ ਧਰਤੀ ਹੈ ਲੁਧਿਆਣਾ ਜਿਹੜਾ ਕਿ ਮੈਂਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ ਔਰ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿਉਂਕਿ ਲੁਧਿਆਣੇ ਨੇ ਸਿਰਫ ਔਰ ਸਿਰਫ ਪੰਜਾਬ ਦੀ ਇਕਨੋਮੀ ਨੂੰ ਚਲਾਉਣ ਦੇ ਵਿੱਚ ਹੀ ਨਹੀਂ ਪੂਰੇ ਮੁਲਕ ਦੇ ਵਿੱਚ ਪੰਜਾਬ ਦਾ ਸਿਰ ਉੱਚਾ ਕਰਨ ਦੇ ਵਿੱਚ ਉਹ ਬੇਤਹਾਸ਼ਾ ਉਹਨਾਂ ਨੇ ਮੈਂ ਸਮਝਦਾ ਕਿ ਮੱਲਾ ਮਾਰੀਆਂ ਨੇ ਆਉਣ ਵਾਲੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਕੋਵਿਡ ਦਾ ਵੀ ਪ੍ਰਕੋਪ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸੀਗਾ ਤੇ ਇਕੱਲੇ ਮੁਲਕ ਦੇ ਵਿੱਚ ਹੀ ਨਹੀਂ ਬਾਹਰਲੇ ਮੁਲਕਾਂ ਤੱਕ ਵੀ ਜੋ ਸਪੋਰਟ ਸਿਸਟਮ ਜੋ ਮੈਨੂਫੈਕਚਰਿੰਗ ਇੱਥੋਂ ਹੋਈ ਚਾਹੇ ਉਹ 마ਸਕ ਦੀ ਸੀ ਤੇ ਚਾਹੇ ਪੀਪੀ ਕਿਟਸ ਦੀ ਸੀਗੀ ਲੁਧਿਆਣਾ ਨੇ ਆਪਦੇ ਆਪ ਨੂੰ ਹਮੇਸ਼ਾ ਸਥਾਪਿਤ ਕੀਤਾ ਹੈ ਤੇ ਅੱਜ ਉਸੇ ਇੰਡਸਟਰੀਅਲ ਟਾਊਨ ਦੇ ਵਿੱਚ ਇੱਕ ਨਵੀਂ ਇੰਡਸਟਰੀਅਲ ਰੈਵੋਲੂਸ਼ਨ ਲੈ ਕੇ ਆਉਣ ਦੇ ਲਈ ਅਸੀਂ ਪਿਛਲੇ ਸਮੇਂ ਦੇ ਵਿੱਚ 24 ਸੈਕਟੋਰਲ ਕਮੇਟੀਆਂ ਨੇ ਜਿਹੜੀਆਂ ਕਾਉਂਸਲਸ ਨੇ ਪੰਜਾਬ ਸਰਕਾਰ ਨੇ ਉਹ ਬਣਾਈਆਂ ਨੇ ਜਿਹੜੇ ਕਿ ਇੰਡਸਟਰੀ ਸਪੈਸੀਫਿਕ ਹੋਣਗੀਆਂ ਔਰ ਉਹਨਾਂ ਕਮੇਟੀਆਂ ਦੇ ਉਹਨਾਂ ਕਾਉਂਸਲਸ ਦੇ ਸਿਫਾਰਸ਼ਾਂ ਦੇ ਉੱਪਰ ਹੀ ਉਸ ਸੈਕਟਰ ਦੀਆਂ ਜੋ ਮੰਗਾਂ ਹੋਣਗੀਆਂ ਉਹਨਾਂ ਦੀਆਂ ਡਿਮਾਂਡਸ ਹੋਣਗੀਆਂ ਤੇ ਕੀ ਪੋਲਿਸੀਜ਼ ਹੋਣਗੀਆਂ ਉਹ ਸਰਕਾਰਾਂ ਪੋਲਿਟਿਕਲ ਲੋਕ ਜਾਂ ਅਫਸਰ ਹੀ ਡਿਸਾਈਡ ਕਰਨਗੇ ਉਹ ਸੈਕਟੋਰਲ ਕਮੇਟੀਆਂ ਡਿਸਾਈਡ ਕਰਨੀਆਂ ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਆ ਕਿ ਜਿੱਥੇ ਪ੍ਰੋਬਲਮ ਹੁੰਦੀ ਹੈ ਉਹਦਾ ਸੋਲੂਸ਼ਨ ਵੀ ਉੱਥੇ ਹੀ ਹੁੰਦਾ ਤੇ ਇਹ ਸੋਲੂਸ਼ਨ ਜੋ ਮੈਂ ਸਮਝਦਾ ਕਿ ਜਦੋਂ ਲੋਕਾਂ ਵੱਲੋਂ ਉਹਨਾਂ ਸੈਕਟਰ ਦੇ ਸਪੈਸੀਫਿਕ ਔਰ ਐਕਸਪਰਟਸ ਵੱਲੋਂ ਨਿਕਲ ਕੇ ਆਉਣ ਗਿਆ ਤੇ ਇੱਕ ਹੋਰ ਚੰਗਾ ਮਾਹੌਲ ਹੈ ਜਿਹੜਾ ਉਹ ਇੰਡਸਟਰੀ ਲਈ ਵੀ ਮਿਲੇਗਾ ਪੰਜਾਬ ਦੇ ਲੋਕਾਂ ਨੂੰ ਓਟੀਐ ਸਕੀਮ ਵਨ ਆਫ ਦਾ ਬੈਸਟ ਇਨ ਇਨ ਦਾ ਪਾਸਟ ਜੋ ਹੁਣ ਤੱਕ ਦੀ ਜੋ OTS ਸਕੀਮਸ ਆਈਆਂ ਨੇ ਇੰਡਸਟਰੀਜ਼ ਦੇ ਲਈ ਉਹ ਕਾਮਯਾਬ ਰਹੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਕੋਈ ਇਸ਼ੂਜ਼ ਨੇ ਉਹ ਵੀ ਹੱਲ ਹੋਣਗੇ ਇਸ ਦੇ ਨਾਲ ਨਾਲ ਜੋ ਇੱਕ ਲੰਬੇ ਸਮੇਂ ਤੋਂ ਡਿਮਾਂਡ ਸੀ ਇੰਡਸਟਰੀ ਦੀ ਔਰ ਲੋਕਾਂ ਦੀ ਕਿ ਇੰਡਸਟਰੀਅਲ ਜਿਹੜੇ ਸ਼ੈਡਸ ਨੇ ਉਹਨਾਂ ਨੂੰ ਲੀਜ਼ ਹੋੜ ਤੋਂ ਫ੍ਰੀ ਹੋਲਡ ਕਰ ਲਾ ਉਹ ਵੀ ਉਪਰਾਲਾ ਹੈ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਗਿਆ ਮੇਰੇ ਕਹਿਣ ਦਾ ਮਤਲਬ ਕਿ ਲੋਕਾਂ ਵੱਲੋਂ ਗੱਲ ਆਉਣੀ ਚਾਹੀਦੀ ਹੈ ਮਸਲਾ ਆਉਣਾ ਚਾਹੀਦਾ ਹੈ ਤੇ ਤੁਹਾਡੀ ਆਪਣੀ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਉਸ ਮਸਲੇ ਨੂੰ ਹੱਲ ਕਰਨ ਦੇ ਲਈ ਵਚਨਬੱਧ ਹੈ ਔਰ ਇਹ ਉਹਦੀ ਸੰਭਵ ਹੈ ਜਦ ਸਾਰੇ ਤੁਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ ਆਪਾਂ ਔਰ ਮੈਂ ਸਮਝਦਾ ਕਿ ਜਦੋਂ 3 ਕਰੋੜ ਪੰਜਾਬੀ ਇਸ ਮਕਸਦ ਇੱਕ ਟੀਚੇ ਦੇ ਨਾਲ ਚੱਲ ਪਏ ਤੇ ਫਿਰ ਪੰਜਾਬ ਨੂੰ ਮੋੜ ਦੁਆਰਾ ਖੁਸ਼ਹਾਲ ਔਰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਬਹੁਤਾ ਸਮਾਂ ਆਪਾਂ ਨੂੰ ਨਹੀਂ ਲੱਗਣਾ ਉਹ ਰੰਗਲਾ ਪੰਜਾਬ ਉਹ ਖੁਸ਼ਹਾਲ ਪੰਜਾਬ ਉਹ ਚੜ੍ਹਦੀ ਕਲਾ ਵਾਲਾ ਪੰਜਾਬ ਜਿਹਦਾ ਕਿ ਸੁਪਨਾ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਆਜ਼ਾਦੀ ਦੇ ਯੋਧਿਆਂ ਨੇ ਪਰਵਾਨਿਆਂ ਨੇ ਲਿਆ ਸੀਗਾ ਅੱਜ ਉਸ ਨੂੰ ਕਰਨ ਦੇ ਲਈ ਵਚਨਬੱਧ ਆ ਤੁਹਾਡੇ ਸਾਰਿਆਂ ਦੇ ਸਾਥ ਦੇ ਲਈ ਹਮੇਸ਼ਾ ਜੋ ਤੁਸੀਂ ਦਿਨੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦਾ ਤਹਈਆ ਆਪ ਸਾਰੇ ਇਥੋਂ ਕਰਕੇ ਜਾਈਏ ਇਹੀ ਉਹਨਾਂ ਮਹਾਨ ਯੋਧਿਆਂ ਨੂੰ ਸਹੀ ਸ਼ਰਧਾਂਜਲੀ ਪ੍ਰਣਾਮ ਇਹਨਾਂ ਨੂੰ ਉਹੀ ਹੋਏਗਾ ਸੋ ਬਹੁਤਾਂ ਸਮਾਂ ਨਾਲ ਲੈਂਦਾ ਹਾਂ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਅੱਜ ਦੇ ਇਸ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਇਹਨਾਂ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ ਭਾਰਤ ਮਾਤਾ ਕੀ ਵੰਦੇ ਬਹੁਤ ਬਹੁਤ ਧੰਨਵਾਦ ਜੈ ਹਿੰਦ ਬਹੁਤ ਬਹੁਤ ਧੰਨਵਾਦ ਮਾਨਯੋਗ ਮੁੱਖ ਮਹਿਮਾਨ ਜੀ